ਤਾਂ ਤੁਹਾਨੂੰ ਬਸਪਾ ਹੀ ਕਿਉਂ ਚੰਗੀ ਲੱਗੀ ਕਿ ਆਹ ਪਾਰਟੀ ਬਾਕੀ ਪਾਰਟੀਆਂ ਨਾਲੋਂ ਬੈਟਰ ਹੈ?
ਆਫ ਕੋਰਸ ਬੈਟਰ ਹੈ, ਹੰਡਰਡ ਟਾਈਮਸ ਬੈਟਰ ਹੈ। ਔਰ ਤੁਸੀਂ ਆਪਣਾ ਘਰ ਮਜ਼ਬੂਤ ਕਰੋਗੇ ਨਾ।
ਲੋਕ ਦਿਲਚਸਪੀ ਦਿਖਾਉਂਦੇ ਆ ਕਿ ਸਾਡੇ ਜਿਹਨਾਂ ਨੂੰ ਅਸੀਂ ਚੁਣਨ ਜਾ ਰਹੇ ਹਾਂ, ਉਹਨਾਂ ਦੇ ਪੱਲੇ ਕੀ ਹੈ।
ਉਹ ਨੇਤਾ ਕੱਲ ਦੂਜੀ ਪਾਰਟੀ 'ਚ ਸੀਗਾ, ਪੰਜਾਬ ਦਾ ਹਾਲਾਤ ਦੱਸ ਰਹੀ ਹਾਂ, ਅੱਜ ਤੀਜੀ 'ਚ ਆ ਗਿਆ, ਪਰਸੋਂ ਚੌਥੀ 'ਚ ਆ ਗਿਆ। ਤੁਸੀਂ ਦੇਖਿਆ ਹੋਣਾ ਕਿੱਦਾਂ ਸ਼ਿਫਟ ਮਾਰਿਆ। ਫਿਰ ਬਈ ਮੈਂ ਕਿਉਂ ਵੋਟ ਦੇਵਾਂ ਉਹਨੂੰ? ਤੁਸੀਂ ਐਸੇ ਐਸੇ ਨੇਤਾ ਲਿਆਏ ਜਿਨ੍ਹਾਂ ਨੂੰ ਤੁਸੀਂ ਕੋਈ ਪਾਲਿਸੀ ਦੀ ਗੱਲ ਕਰੋਗੇ ਨਾ, ਉਹਨਾਂ ਦਾ ਵਿਜ਼ਡਮ ਹੀ ਨਹੀਂ ਹੈਗਾ, ਉਹਨਾਂ ਦਾ ਵਿਜ਼ਨ ਹੀ ਨਹੀਂ ਹੈਗਾ, ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਉਹਨਾਂ ਨੇ ਤਾਂ ਲੀਡਰੀ ਕੀਤੀ ਜਾਂ ਗੁੰਡਾਗਰਦੀ ਕੀਤੀ ਜਾਂ ਜੋ ਵੀ ਮੈਂ ਇਦਾਂ ਦੀ ਗੱਲਾਂ ਕਹਿ ਲਾਂ, ਔਰ ਪੈਸੇ ਦੇ ਦਮ ਤੇ ਸਿਆਸਤ 'ਚ ਆ ਗਏ, ਟਿਕਟ ਖਰੀਦ ਲਈ, ਪੈਸਾ ਦੇਖੇ। ਬਟ ਇੱਥੇ ਉਲਟਾ, ਇੱਥੇ ਜੋ ਕੰਮ ਕਰ ਰਿਹਾ ਨਾ ਜ਼ਮੀਨ ਤੇ, ਉਹਨਾਂ ਨੂੰ ਓਪਰਚੁਨਿਟੀ ਦਿੱਤੀ ਆ।
ਤਾਂ ਦਿੱਲੀ ਮੱਥਾ ਟੇਕਣ ਵਾਲਾ ਜਾਂ ਤੁਹਾਨੂੰ ਵੀ ਯੂਪੀ ਮੱਥਾ ਟੇਕਣਾ ਪੈ ਸਕਦਾ ਕੱਲ੍ਹ ਨੂੰ, ਫਿਰ ਤੁਹਾਡੇ ਤੇ ਵੀ ਸਵਾਲ ਹੋਣਗੇ।
ਜੇ ਕੋਈ ਤੁਸੀਂ ਗਲਤ ਕੰਮ ਕਰ ਰਹੇ ਹੋ ਤਾਂ ਤੁਸੀਂ ਪੁੱਛ ਲਓ, ਅਸੀਂ ਕੋਈ ਗਲਤ ਕੰਮ ਤਾਂ ਕਰਦੇ ਨਹੀਂ। ਕਿਆ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਜੇ ਤੁਸੀਂ ਜੇਲ੍ਹਾਂ 'ਚ ਪਾਇਆ ਲੋਕਾਂ ਨੂੰ, ਬੰਦੀ ਸਿੰਘਾਂ ਦੇ ਨਾਲ ਖੜਾ ਹੋਣਾ ਗਲਤ ਆ?
ਬਸਪਾ ਪਾਰਟੀ ਦਾ ਹਾਲੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਸਾਨੂੰ ਘੱਟੋ ਘੱਟ ਇੱਥੇ ਬੈਠਿਆਂ ਨੂੰ ਕਿ ਬਸਪਾ ਜਿੱਤਣ ਤੋਂ ਬਾਅਦ ਐਨਡੀਏ ਨਾਲ ਖੜੂਗੀ ਕਿ ਇੰਡੀਆ ਨਾਲ ਖੜੂਗੀ।
ਇੰਡੀਵਿਜੂਅਲ ਖੜੂਗੀ, ਬਿਲਕੁਲ ਇੰਡੀਵਿਜੂਅਲ ਖੜੂਗੀ।
ਜਦੋਂ ਕਿਤੇ ਵੋਟ ਪਾਉਣ ਦਾ ਮਕਸਦ ਆਇਆ ਫੇਰ ਕਿਸੇ ਪਾਸੇ ਵੋਟ ਪਾਉਂਗੇ?
ਔਰ ਵੋਟ ਕਿਹਨੂੰ ਪਾਏਗੀ? ਬਸਪਾ ਆਪਣੇ ਜਿਹੜੇ ਉਹਨਾਂ ਨੇ ਪ੍ਰਤੀਨਿਧਿਤਵ ਦਿੱਤੇ ਆ, ਜੋ ਲੀਡਰਸ ਦਿੱਤੇ, ਉਹਨਾਂ ਨੂੰ ਵੋਟ ਪਾਊਗੀ। ਤੁਸੀਂ ਕਾਂਗਰਸ ਦਾ ਵੀ ਕਰਨੀ ਦੇਖ ਲਈ, ਤੁਸੀਂ ਬੀਜੇਪੀ ਦੀ ਵੀ ਦੇਖ ਲਈ, ਦੋਨਾਂ ਤੋਂ ਲੱਤਾਂ ਖਾ ਲਈਆਂ। ਚੇਂਜ ਲਿਆਓ ਨਾ ਯਾਰ, ਕਦੋਂ ਲਿਆਓਗੇ? ਇਹੀ ਸੋਚੋਗੇ ਇਹ ਤੇ ਗਰੀਬਾਂ ਦੀ ਪਾਰਟੀ ਆ, ਇਹ ਤਾਂ ਦਲਿਤਾਂ ਦੀ ਪਾਰਟੀ ਹੈ। ਨੋ, ਇਸ ਨੈਰੇਟਿਵ ਤੋਂ ਬਾਹਰ ਆਓ। ਔਰ ਇਹ ਪਾਰਟੀ ਬੇਈਮਾਨੀ ਨਹੀਂ ਕਰਦੀ, ਇਹ ਪਾਰਟੀ ਚੋਰੀ ਨਹੀਂ ਕਰਦੀ। ਇਹ ਪਾਰਟੀ ਜੇ ਚੋਰੀ, ਬੇਈਮਾਨੀ, ਝੂਠਾ ਕੰਮ ਕਰਦੀ ਹੁੰਦੀ, ਇਲੈਕਟਰਲ ਬੌਂਡਸ 'ਚ ਉਹਦਾ ਵੀ ਨਾਂ ਹੁੰਦਾ।
ਮੰਨ ਕੇ ਚੱਲੀਏ ਕਿ ਸਾਡੀ ਹੁਣ ਗੱਲ ਫਿਊਚਰ ਐਮਪੀ ਨਾਲ ਹੋ ਰਹੀ ਆ। ਚੰਡੀਗੜ੍ਹ ਨੂੰ ਤਰਸ ਰਹੇ ਆ ਪੰਜਾਬ ਦੇ ਲੋਕ, ਤੇ ਚੰਡੀਗੜ੍ਹ ਪੰਜਾਬ ਦਾ ਹਿੱਸਾ ਪੱਕੇ ਤੌਰ ਤੇ ਬਣਾਉਣ ਦੇ ਲਈ ਜੇ ਚੁਣੇ ਜਾਂਦੇ ਹੋ, ਇਕੱਲੇ ਲੜ ਲਓਗੇ ਲੜਾਈ? ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਵਿੱਚ ਹਰੇਕ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਲੋਕਾਂ ਦੇ ਨੇੜੇ ਅਸੀਂ ਹਾਂ, ਏਜੰਡਾ ਕੀ ਹੋਵੇ, ਮੁੱਦੇ ਕੀ ਹੋਣ। ਹਾਲਾਂਕਿ ਤੋਹਮਤਬਾਜ਼ੀ ਦੀ ਸਿਆਸਤ ਜ਼ਿਆਦਾ ਭਾਰੂ ਹੈ। ਚੰਡੀਗੜ੍ਹ ਉਹ ਸੀਟ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਜਿਹੜੀ ਸਿਆਸਤ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਬਸਪਾ ਪਾਰਟੀ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਲਾਨੇ ਗਏ ਨੇ ਡਾਕਟਰ ਰੀਤੂ ਸਿੰਘ। ਉਹ ਦਿੱਲੀ ਯੂਨੀਵਰਸਿਟੀ ਦੀ ਸਿਆਸਤ ਹੋਵੇ, ਪੋਲਿਟਿਕਸ ਦੀ ਸਿਆ- ਜਿਹੜੀ ਸਟੂਡੈਂਟ ਪੋਲਿਟਿਕਸ ਹੋਵੇ, ਉਸ ਦੇ ਉੱਤੇ ਸਰਗਰਮ ਚਿਹਰਾ ਮੰਨੇ ਜਾਂਦੇ ਰਹੇ ਨੇ। ਕਿਸਾਨ ਅੰਦੋਲਨ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਨੇ। ਮੇਰੇ ਨਾਲ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਜੇਕਰ ਉਮੀਦਵਾਰ ਬਣਾਇਆ ਗਿਆ ਤਾਂ ਉਹਨਾਂ ਦਾ ਜਿਹੜਾ ਇੱਕ ਵਿਜ਼ਨ ਹੈ ਖਾਸ ਕਰਕੇ ਪੋਲਿਟਿਕਸ ਨੂੰ ਲੈ ਕੇ ਉਹ ਕੀ ਹੈ, ਉਹਨਾਂ ਦਾ ਮੁੱਦਾ ਕੀ ਰਹਿਣ ਵਾਲਾ, ਸਾਰੀਆਂ ਗੱਲਾਂ ਕਰਾਂਗੇ। ਮੈਡਮ, ਸਭ ਤੋਂ ਪਹਿਲਾਂ ਤਾਂ ਤੁਸੀਂ ਦਿੱਲੀ, ਕਿਉਂਕਿ ਰਾਜਧਾਨੀ ਉਹ ਦੇਸ਼ ਦੀ ਹੈ, ਹੁਣ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਤਿਆਰੀ ਫੁੱਲ ਹੈ?
ਫੁੱਲ ਤਿਆਰੀ ਜੀ, ਫੁੱਲ ਫੁੱਲ ਫੁੱਲ, ਹਮੇਸ਼ਾ ਹੀ ਤਿਆਰ ਰਹਿੰਦੇ ਹਾਂ ਅਸੀਂ।
ਪਹਿਲਾਂ ਤੇ
ਜ਼ਮੀਨ ਤੇ ਕੰਮ ਕਰਨ ਵਾਲੇ ਨੂੰ ਕਦੇ ਤਿਆਰੀ ਦੀ ਲੋੜ ਨਹੀਂ ਪੈਂਦੀ ਵੈਸੇ।
ਇੱਕ ਸੁਭਾਵਿਕ ਜਿਹਾ ਸਵਾਲ ਹੈ ਜਿਹੜਾ ਤੁਹਾਨੂੰ ਸਾਰਿਆਂ ਨੇ ਸ਼ਾਇਦ ਕੀਤਾ ਹੋਵੇ ਕਿ ਇੰਨੀਆਂ ਪੋਲੀਟੀਕਲ ਪਾਰਟੀਆਂ ਦੇਸ਼ ਦੇ ਅੰਦਰ, ਤੁਹਾਡਾ ਤਾਂ ਨਾਮ ਵੀ ਇੱਕ ਐਕਟਿਵਿਸਟ ਹੋਣ ਦੇ ਕਰਕੇ ਕਾਫੀ ਜ਼ਿਆਦਾ ਪ੍ਰਚਲਿਤ ਰਿਹਾ ਰਾਜਧਾਨੀ 'ਚ, ਤਾਂ ਤੁਹਾਨੂੰ ਬਸਪਾ ਹੀ ਕਿਉਂ ਚੰਗੀ ਲੱਗੀ ਕਿ ਆਹ ਪਾਰਟੀ ਬਾਕੀ ਪਾਰਟੀਆਂ ਨਾਲੋਂ ਬੈਟਰ ਹੈ?
ਆਫ ਕੋਰਸ ਬੈਟਰ ਹੈ, ਹੰਡਰਡ ਟਾਈਮਸ ਬੈਟਰ ਹੈ। ਔਰ ਤੁਸੀਂ ਆਪਣਾ ਘਰ ਮਜ਼ਬੂਤ ਕਰੋਗੇ ਨਾ, ਔਰ ਜੋ ਸਰਵਜਨ ਦੀ ਗੱਲ ਕਰਦਾ, ਜੋ ਜੋ ਕਹਿ ਰਿਹਾ ਉਹ ਕਰਕੇ ਦਿਖਾ ਰਿਹਾ।
ਔਰ ਜਿਹਨੇ ਇਹ ਨਹੀਂ ਕੀਤਾ ਕਿ ਇਸ ਪਾਰਟੀ ਵਿੱਚ ਸਭ ਤੋਂ ਵਧੀਆ ਚੀਜ਼ ਮੈਨੂੰ ਕੀ ਲੱਗੀ ਹੈ ਕਿ ਜੋ ਗਰਾਸ ਰੂਟ ਤੇ ਕੰਮ ਕਰ ਰਹੇ ਨਾ ਲੋਕ, ਉਹਨੂੰ ਓਪਰਚੁਨਿਟੀ ਦੇ ਰਹੀ ਹੈ। ਹੁਣ ਤੁਸੀਂ ਜਾ ਕੇ ਦੇਖੋ ਯੂਪੀ 'ਚ ਜਿੰਨੇ ਵੀ ਲੋਕੀ ਧਰਾਤਲ ਤੇ ਪਿਛਲੇ ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਸੀਗੇ ਨਾ, ਉਹਨਾਂ ਨੂੰ ਓਪਰਚੁਨਿਟੀ ਦਿੱਤੀ ਹੈ, and most of them are my friends only. ਉਹਨਾਂ ਨੂੰ ਔਰ ਇਹੀ ਉਹਨਾਂ ਨੇ ਜਦ ਮੇਰੇ ਵਿੱਚ ਦੇਖਿਆ ਔਰ ਇਹ ਸਮਝਿਆ ਕਿ ਇਹਨੂੰ ਆਪਾਂ ਚੰਡੀਗੜ੍ਹ ਦੀ ਇੱਥੋਂ ਖਿਲਾਰੀਏ, ਔਰ ਬਹੁਤ ਸਾਰੇ ਡਿਸਕਸ਼ਨ ਪਿਛਲੇ ਇੱਕ ਮਹੀਨੇ ਤੋਂ ਸਾਰੀਆਂ ਚੀਜ਼ਾਂ ਚੱਲ ਰਹੀਆਂ ਸੀਗੀਆਂ, ਸਾਰਾ ਗਰਾਊਂਡ ਵਰਕ, then ਜੋ ਮੇਰਾ ਸਰਵੇ ਕਰਾਉਣਾ ਸੀਗਾ ਉਹ ਕਰਾਇਆ ਲੋਕਾਂ ਦੇ, ਕਿਉਂਕਿ ਚੰਡੀਗੜ੍ਹ ਦੇ ਨਾਲ ਮੇਰਾ ਕੋਈ ਪਹਿਲਾ ਰਿਸ਼ਤਾ ਨਹੀਂ ਹੈਗਾ, ਕਿਉਂਕਿ ਅੱਧੇ ਤੋਂ ਜ਼ਿਆਦਾ ਪਰਿਵਾਰ ਮੇਰਾ ਚੰਡੀਗੜ੍ਹ ਰਹਿੰਦਾ ਹੈ। ਐਂਡ ਉਹ ਤੋਂ ਬਾਅਦ ਬਹੁਤ ਸਾਰੀ ਐਸੀ ਚੀਜ਼ਾਂ ਹੈਗੀਆਂ ਜਿੱਥੇ ਪੰਜਾਬ ਯੂਨੀਵਰਸਿਟੀ ਦੇ ਕੋਈ ਇਸ਼ੂਜ਼ ਹੋ ਗਏ, ਮੈਂ ਹਮੇਸ਼ਾ ਰਹੀ ਉਹਨਾਂ ਦੇ ਨਾਲ ਖੜ੍ਹੀ, ਹਮੇਸ਼ਾ ਮੈਂ ਉਹਨਾਂ ਦੇ ਧਰਨੇ ਇੱਥੇ ਆ ਕੇ ਉਹਨਾਂ ਨੂੰ ਜੁਆਇਨ ਕੀਤਾ। ਸੋ ਇਹ ਤਾਂ ਇੱਕ ਗਲੋਬਲੀ ਮੁੱਦਾ ਹੈ ਨਾ ਸਾਡਾ, ਅਸੀਂ ਨਾਲ ਲੈ ਕੇ ਚੱਲਣਾ। ਔਰ ਦੂਜੀ ਗੱਲ, ਤੁਹਾਡਾ ਬੜਾ ਇੰਟਰਸਟਿੰਗ ਇੰਟਰੋਡਕਸ਼ਨ ਸੀਗਾ ਕਿ ਰਾਜਧਾਨੀ ਕਿਉਂ। ਮੈਨੂੰ ਲੱਗਦਾ ਚੇਂਜ ਬਹੁਤ ਇੰਪੋਰਟੈਂਟ ਹੈਗਾ। ਜੋ ਜਗ੍ਹਾ ਜ਼ਿਆਦਾ ਹਾਈਲਾਈਟਡ ਹੈਗੀ ਹੈ, ਉੱਥੇ ਇਹੋ ਜਿਹੇ ਕੰਟੈਸਟੈਂਟ ਨੂੰ ਕੰਟੈਸਟ ਕਰਨਾ it is important.
ਕਿਉਂਕਿ ਚੋਣਾਂ ਦੇ ਦਿਨਾਂ 'ਚ ਖਾਸ ਕਰਕੇ ਵੱਧ ਸੁਣਦੇ ਆ ਲੋਕ, ਦਿਲਚਸਪੀ ਦਿਖਾਉਂਦੇ ਆ ਕਿ ਸਾਡੇ ਜਿਹਨਾਂ ਨੂੰ ਅਸੀਂ ਚੁਣਨ ਜਾ ਰਹੇ ਹਾਂ ਉਹਨਾਂ ਦੇ ਪੱਲੇ ਕੀ ਹੈ। ਬਹੁਤਿਆਂ ਦੇ ਪੱਲੇ ਤਾਂ ਕੇਸ ਬੋਲਦੇ ਆ ਰਿਕਾਰਡ ਦੇ ਵਿੱਚ ਕਿ ਉਹਨਾਂ ਨੇ ਕ੍ਰਿਮੀਨਲ ਰਿਕਾਰਡ ਬਹੁਤ ਜ਼ਿਆਦਾ ਬੋਲਦਾ। ਤੁਸੀਂ ਉਹਨਾਂ ਸਾਰਿਆਂ ਨੂੰ ਟੱਕਰ ਦੇਣ ਵਾਸਤੇ ਇੱਥੇ ਹੀ ਨਹੀਂ ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਕਿਵੇਂ ਸਮਝਦੇ ਹੋ ਕਿ ਦੂਜੇ ਬੰਦੇ ਜਿਹੜੇ ਸਾਫ਼ ਸੁਥਰੀ ਰਾਜਨੀਤੀ ਕਰਨਾ ਚਾਹੁੰਦੇ ਆ ਉਹਨਾਂ ਨੂੰ ਕਿਵੇਂ ਦਬਲ ਲੈਣਗੇ ਸਿਆਸਤ 'ਚ?
ਬਹੁਤ ਇੰਪੋਰਟੈਂਟ ਹੈਗਾ ਕਿ ਆਪਣਾ ਜਿਹੜਾ ਲੀਡਰ ਹੈ ਨਾ, ਉਹਨੂੰ ਜਨਤਾ ਚੁਣੇ, ਜੋ ਲੋਕ ਸਮਝ ਰਹੇ ਨੇ। ਕਿਉਂਕਿ ਦੇਖਿਓ ਨਹੀਂ ਤੁਸੀਂ ਸਾਡੇ ਹੱਕਾਂ ਤੇ ਚੋਰੀ ਡਕਾਰੀ ਕਿੱਦਾਂ ਪੈ ਰਹੀ ਹੈ। ਜਿੱਦਾਂ ਤੁਸੀਂ ਈ ਵੀ ਐਮ ਲਿਆ ਕੇ ਸਾਡਾ ਵੋਟ ਚੋਰੀ ਕਰ ਲਓ, ਹੈ ਨਾ, ਇਹਦੀ ਬੇਈਮਾਨੀ ਕਰ ਲਓ, ਉਹ ਤੋਂ ਬਾਅਦ ਤੁਸੀਂ ਇਹੋ ਜਿਹੇ ਨੇਤਾ ਜ਼ਬਰਦਸਤੀ ਥੋਪ ਕੇ ਸਾਡੇ ਸਿਰ ਤੇ ਧਰ ਦਿਓ। ਪੋਲੀਟੀਕਲ ਪਾਰਟੀਜ਼ ਦੀ ਸ਼ਰਾਰਤ ਦੇਖੋ ਕਿੱਦਾਂ ਕਰ ਰਹੀਆਂ। ਇਹ ਨੇਤਾ ਦੇਤਾ, ਹਾਂਜੀ ਇਹਨੂੰ ਵੋਟ ਕਰੋ। ਉਹ ਨੇਤਾ ਕੱਲ੍ਹ ਦੂਜੀ ਪਾਰਟੀ 'ਚ ਸੀਗਾ, ਪੰਜਾਬ ਦਾ ਹਾਲਾਤ ਦੱਸ ਰਹੀ ਹਾਂ, ਅੱਜ ਤੀਜੀ 'ਚ ਆ ਗਿਆ, ਪਰਸੋਂ ਚੌਥੀ 'ਚ ਆ ਗਿਆ। ਤੁਸੀਂ ਦੇਖਿਆ ਹੋਣਾ ਕਿੱਦਾਂ ਸ਼ਿਫਟ ਮਾਰਿਆ। ਫਿਰ ਬਈ ਮੈਂ ਕਿਉਂ ਵੋਟ ਦੇਵਾਂ ਉਹਨੂੰ? ਕਿਉਂ ਵੋਟ? ਮੈਂ ਆਪਣਾ ਕੀਮਤੀ ਵੋਟ, ਜੋ ਇੰਨਾ ਅਹਿਮ ਚੀਜ਼, ਸਪੈਸ਼ਲੀ ਐਜ਼ ਅ ਵੂਮਨ, ਜੇ ਮੈਂ ਸੋਚਾਂ ਕਿ ਮੈਨੂੰ ਇੰਨਾ ਵੱਡਾ ਅਧਿਕਾਰ ਮਿਲਿਆ ਕਿ ਮੈਂ ਆਪਣਾ ਵੋਟ ਦੇ ਕੇ ਕਿਸੇ ਨੂੰ ਰਾਜਾ ਬਣਾ ਦਾਂ, ਕਿਸੇ ਨੂੰ ਰੰਕ ਬਣਾ ਸਕਦੀ ਹਾਂ ਦੋ ਮਿੰਟ ਦੇ ਅੰਦਰ, ਜੇ ਨਹੀਂ ਦੇਵਾਂ ਤਾਂ ਮੈਂ ਕਿਉਂ ਆਪਣੇ ਵੋਟ ਦਾ ਜੋ ਓਪਰਚੁਨਿਟੀ ਉਹ ਗਲਤ ਜਗ੍ਹਾ ਯੂਜ਼ ਕਰਾਂ? ਸੋ ਇਹ ਚੀਜ਼ ਬਹੁਤ ਇੰਪੋਰਟੈਂਟ ਹੈਗੀ ਸੋਚਣ ਲਈ। ਇੱਕ ਤਾਂ ਕ੍ਰਿਮੀਨਲ ਰਿਕਾਰਡਸ ਹੋ ਗਏ, ਦੂਜਾ ਰਿਕਾਰਡ ਹੋ ਗਿਆ ਕਿ ਤੁਸੀਂ ਸਿਰਫ ਆਪਣੇ ਲਈ ਹੋ, ਤੁਸੀਂ ਕਦੇ ਵਿਚਰ ਕੇ ਨਹੀਂ ਦੇਖਿਆ ਵਿੱਚ ਲੋਕਾਂ ਦੇ ਵਿੱਚ ਕਿ ਲੋਕਾਂ ਦੇ ਇਸ਼ੂਜ਼ ਕੀ ਹੈਗੇ, ਕੰਮ ਕਰਕੇ ਨਹੀਂ ਦੇਖਿਆ। ਹੁਣ ਮੈਂ ਯੁਵਾ ਵੀ, ਮੇਰੇ ਕੋਲ ਇੰਪਲੋਇਮੈਂਟ ਕਿੱਥੇ ਆ? ਕਿੱਥੇ ਗਏ ਯੁਵਾ ਦੇ ਇਸ਼ੂਜ਼? ਕਿਆ ਤੁਸੀਂ ਐਸੀ ਇੰਪਲੋਇਮੈਂਟ ਜਨਰੇਟ ਕੀਤੀ ਹੈ ਕਿ ਤੁਹਾਡੇ ਬੱਚੇ, ਪੰਜਾਬ ਦੀ ਗੱਲ ਲੈ ਲਓ, ਕਿਉਂ ਬੱਚੇ ਬਾਹਰ ਜਾਂਦੇ ਨੇ? ਕਿਉਂਕਿ ਕੁਝ ਕੀਤਾ ਹੀ ਨਹੀਂ ਹੈਗਾ, ਇੰਪਲੋਇਮੈਂਟ ਹੀ ਨਹੀਂ ਹੈਗਾ, ਬਿਲਕੁਲ ਜ਼ੀਰੋ। ਉਹ ਤੋਂ ਬਾਅਦ ਐਸੀ ਸਿਚੁਏਸ਼ਨਸ ਹੈਗੀਆਂ, ਹੈਲਥ ਸਿਸਟਮ ਤੁਸੀਂ ਇਗਨੋਰ ਕਰਤਾ, ਤੁਸੀਂ ਐਸੇ ਐਸੇ ਨੇਤਾ ਲਿਆਏ ਜਿਨ੍ਹਾਂ ਨੂੰ ਤੁਸੀਂ ਕੋਈ ਪਾਲਿਸੀ ਦੀ ਗੱਲ ਕਰੋਗੇ ਨਾ, ਉਹਨਾਂ ਦਾ ਵਿਜ਼ਡਮ ਹੀ ਨਹੀਂ ਹੈਗਾ, ਉਹਨਾਂ ਦਾ ਵਿਜ਼ਨ ਹੀ ਨਹੀਂ ਹੈਗਾ, ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਉਹਨਾਂ ਨੇ ਤਾਂ ਲੀਡਰੀ ਕੀਤੀ ਜਾਂ ਗੁੰਡਾਗਰਦੀ ਕੀਤੀ ਜਾਂ ਜੋ ਵੀ ਮੈਂ ਇੱਦਾਂ ਦੀ ਗੱਲਾਂ ਕਹਿ ਲਾਂ, ਔਰ ਪੈਸੇ ਦੇ ਦਮ ਤੇ ਸਿਆਸਤ 'ਚ ਆ ਗਏ, ਟਿਕਟ ਖਰੀਦ ਲਈ, ਪੈਸਾ ਦੇਖੇ। ਬਟ ਇੱਥੇ ਉਲਟਾ, ਇੱਥੇ ਜੋ ਕੰਮ ਕਰ ਰਿਹਾ ਨਾ ਜ਼ਮੀਨ ਤੇ, ਉਹਨਾਂ ਨੂੰ ਓਪਰਚੁਨਿਟੀ ਦਿੱਤੀ ਆ ਕਿ ਇਹ ਚੇਂਜ ਲੈ ਕੇ ਆ ਸਕਦੇ ਨੇ, ਔਰ ਉਹੀ ਚੇਂਜ ਹੁਣ ਪੰਜਾਬ, ਚੰਡੀਗੜ੍ਹ ਦੋਨੋਂ is required for whole Bharat, basically Bharat ਲਈ। ਬਟ ਜਿੱਥੇ ਦੀ ਆਪਾਂ ਇਹ, ਕਿਉਂਕਿ ਬਹੁਤ ਮਾਰਸ਼ਲ ਕੌਮਾਂ ਰਹੀਆਂ ਨੇ, ਮਾਰਸ਼ਲ ਇੱਕ ਉਹਦੇ ਚ ਆਉਂਦਾ, ਇੱਥੇ ਚੇਂਜ ਜ਼ਰੂਰੀ ਆ।
ਦੇਸ਼ ਦੀ ਸਿਆਸਤ ਨੂੰ ਦਿੱਲੀ 'ਚ ਬਹਿ ਕੇ ਬਹੁਤ ਵਾਰ ਡਿਸਾਈਡ ਕੀਤਾ ਜਾਂਦਾ ਹੈ। ਕਹਿੰਦੇ ਜਿਹੜੇ ਦਿੱਲੀ ਮੱਥਾ ਟੇਕਦੇ ਆ ਪੰਜਾਬ ਵਾਲੇ, ਕਹਿੰਦੇ ਉਹ ਤਾਂ ਸਾਨੂੰ ਜਮ੍ਹਾਂ ਨਹੀਂ ਪਸੰਦ। ਤਾਂ ਦਿੱਲੀ ਮੱਥਾ ਟੇਕਣ ਵਾਲਾ ਜਾਂ ਤੁਹਾਨੂੰ ਵੀ ਯੂਪੀ ਮੱਥਾ ਟੇਕਣਾ ਪੈ ਸਕਦਾ ਕੱਲ੍ਹ ਨੂੰ, ਫਿਰ ਤੁਹਾਡੇ ਤੇ ਵੀ ਸਵਾਲ ਹੋਣਗੇ ਕਿ ਆਪਣੀ ਹਾਈ ਕਮਾਂਡ ਤੋਂ ਪੁੱਛੇ ਬਿਨਾਂ ਤਾਂ ਕੋਈ ਪਾਰਟੀ ਕੰਮ ਹੀ ਨਹੀਂ ਕਰਦੀ ਪੰਜਾਬ ਦੇ ਅੰਦਰ ਜਾਂ ਚੰਡੀਗੜ੍ਹ ਦੇ ਅੰਦਰ।
ਜੇ ਕੋਈ ਤੁਸੀਂ ਗਲਤ ਕੰਮ ਕਰ ਰਹੇ ਹੋ ਤਾਂ ਤੁਸੀਂ ਪੁੱਛ ਲਓ, ਅਸੀਂ ਕੋਈ ਗਲਤ ਕੰਮ ਤਾਂ ਕਰਦੇ ਨਹੀਂ। ਔਰ ਤੁਸੀਂ ਦੇਖਿਆ ਹੀ ਹੋਣਾ ਬੰਦੇ ਦਾ ਨਾ, ਸਾਡਾ ਜਿਹੜਾ ਸੀਵੀ ਹੈ ਨਾ, ਜਿਹੜਾ ਬਾਇਓਡਾਟਾ, ਉਹ ਨਾ ਤੁਹਾਡਾ ਸੰਘਰਸ਼ ਦੱਸਦਾ ਕਿ ਤੁਸੀਂ ਕੀ ਕੀਤਾ ਅੱਜ ਦਿਨ ਤੱਕ। ਕਿਆ ਕਿਸਾਨਾਂ ਦੇ ਨਾਲ ਖੜੇ ਹੋਣਾ ਗਲਤ? ਕਿਆ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਜੇ ਤੁਸੀਂ ਜੇਲ੍ਹਾਂ 'ਚ ਪਾਇਆ ਲੋਕਾਂ ਨੂੰ, ਬੰਦੀ ਸਿੰਘਾਂ ਦੇ ਨਾਲ ਖੜੇ ਹੋਣਾ ਗਲਤ ਆ? ਕਿਆ ਯੁਵਾ ਦੇ ਰੋਜ਼ਗਾਰ ਦੇ ਬਾਰੇ ਗੱਲ ਕਰਨਾ ਗਲਤ ਹੈ? ਕਿਆ ਸੰਵਿਧਾਨ ਨੂੰ ਬਚਾਉਣਾ, ਅੱਜ ਜੋ ਮਾਰ ਹੈ, ਸੰਵਿਧਾਨ ਖਤਮ ਕੀਤਾ ਜਾ ਰਿਹਾ, ਉਹਨਾਂ ਦੀ ਗੱਲ ਕਰਨਾ ਗਲਤ ਹੈ? ਕਿਆ ਜੋ ਬੀਬੀਆਂ ਦੇ ਨਾਲ ਬਰਬਰਤਾ, ਰੇਪ ਹੋ ਰਹੇ ਨੇ, ਵੱਧ ਰਹੇ ਨੇ, ਉਹਨਾਂ ਦੀ ਗੱਲ ਕਰਨਾ ਗਲਤ ਹੈ? ਹੈਲਥ ਸਿਸਟਮ ਫੇਲ ਕਰਤਾ ਤੁਸੀਂ, ਪੂਰੇ ਭਾਰਤ ਦਾ ਕੋਲੈਪਸ ਕਰਤਾ, ਉਹਦੀ ਗੱਲ ਕਰਨਾ ਗਲਤ ਹੈ? ਐਜੂਕੇਸ਼ਨ, ਇੰਪਲੋਇਮੈਂਟਸ ਨਹੀਂ ਹੈ, ਕੁਝ ਨਹੀਂ ਹੈ, ਕਿਆ ਇਹਨਾਂ ਦੀ ਗੱਲਾਂ ਕਰਨਾ ਗਲਤ ਹੈ? ਔਰ ਜੇ ਕੋਈ ਵੀ ਇਸ ਚੀਜ਼ ਨੂੰ ਦਬਾਊਗਾ, ਉਹ ਤਾਂ ਨੇਤਾ ਹੀ ਗਲਤ ਹੋਇਆ, ਉਹ ਪਾਰਟੀ ਤਾਂ ਦੂਰ ਦੀ ਗੱਲ, ਕਿਤੇ ਵੀ ਮੱਥਾ ਟੇਕ ਲਓ ਤੁਸੀਂ। ਤੇ ਸਾਡੀ ਬੁਨਿਆਦ ਇਹ ਆ, ਜਿਹਦੀ ਜਿੰਨੀ ਭਾਗੀਦਾਰੀ ਉਨੀ ਹਿੱਸੇਦਾਰੀ, ਤੁਹਾਡੀ ਜਿੰਨੀ ਸੰਖਿਆ, ਜੋ ਪੋਪੂਲੇਸ਼ਨ, ਉਸ ਹਿਸਾਬ ਨਾਲ ਫੇਅਰ ਐਂਡ ਜਸਟ ਟਰੀਟਮੈਂਟ ਹੋਏ, ਡਿਸਟ੍ਰੀਬਿਊਸ਼ਨ ਹੋਏ resources the exact. I don't think so anything is wrong in that, and ਅਸੀਂ ਉੱਥੇ ਗੱਲ ਕਰਾਂਗੇ। ਨਤਮਸਤਕ ਹੋਣ ਦੀ ਗੱਲ ਰਹੀ ਤੇ ਨਤਮਸਤਕ ਹੋਏਗਾ ਜਿਹਨੇ ਕੋਈ ਕੰਮ ਨਹੀਂ ਕੀਤਾ, ਜੋ ਚੋਰੀ ਡਕਾਰੀ ਦੇ ਕੰਮ ਕਰੂਗਾ।
ਦੇਸ਼ ਦੀ ਦੇਸ਼ ਦੀ ਵੱਡੀ ਪੰਚਾਇਤ ਤੋਂ ਪਹਿਲਾਂ ਦੋ ਵੱਡੇ ਗੱਠਜੋੜ ਬਣ ਜਾਂਦੇ ਆ। ਬਸਪਾ ਪਾਰਟੀ ਦਾ ਹਾਲੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਸਾਨੂੰ ਘੱਟੋ ਘੱਟ ਇੱਥੇ ਬੈਠਿਆਂ ਨੂੰ ਕਿ ਬਸਪਾ ਜਿੱਤਣ ਤੋਂ ਬਾਅਦ ਐਨਡੀਏ ਨਾਲ ਖੜੂਗੀ ਕਿ ਇੰਡੀਆ ਨਾਲ ਖੜੂਗੀ।
ਇੰਡੀਵਿਜੂਅਲ ਖੜੂਗੀ, ਬਿਲਕੁਲ ਇੰਡੀਵਿਜੂਅਲ ਖੜੂਗੀ।
ਜਦੋਂ ਕਿਤੇ ਵੋਟ ਪਾਉਣ ਦਾ ਮਕਸਦ ਆਇਆ ਫੇਰ ਕਿਸੇ ਪਾਸੇ ਵੋਟ ਪਾਉਂਗੇ?
ਔਰ ਵੋਟ ਕਿਹਨੂੰ ਪਾਏਗੀ? ਬਸਪਾ ਆਪਣੇ ਜਿਹੜੇ ਉਹਨਾਂ ਨੇ ਪ੍ਰਤੀਨਿਧਿਤਵ ਦਿੱਤੇ ਹੈ, ਜੋ ਲੀਡਰਸ ਦਿੱਤੇ, ਉਹਨਾਂ ਨੂੰ ਵੋਟ ਪਾਓਗੀ ਔਰ ਕਰਦੇ ਹੈ। ਔਰ ਇਹ ਕੈਡਰਾਈਜ਼, ਇਹਦਾ ਕੈਡਰ ਹੈ। ਬੀਐਸਪੀ ਇੱਦਾਂ ਕੰਮ ਨਹੀਂ ਕਰਦੀ, ਬੀਐਸਪੀ ਆਪਣੇ ਸੰਗਠਨ ਨੂੰ ਮਜ਼ਬੂਤ ਬਣਾਉਣ ਦਾ ਕੰਮ ਕਰਦੀ ਹੈ। ਬੀਐਸਪੀ ਬਿਲਕੁਲ ਚਾਹ ਰਹੀ ਹੈ ਕਿ ਚੇਂਜ ਹੋਏ, ਸੱਤਾ ਪ੍ਰਾਪਤ ਕਰੋ ਤਾਂ ਕਿ ਫੇਅਰ ਡਿਸਟ੍ਰੀਬਿਊਸ਼ਨ ਹੋਏ। ਤੁਸੀਂ ਦੇਖ ਲਓ ਕਿ ਜਿੱਦਾਂ ਦੇ ਇਹਨਾਂ ਨੇ ਹਾਲ ਹੀ 'ਚ ਜੋ ਵੀ ਕੰਮ ਕੀਤਾ, ਚਾਰ ਸਾਲ ਭੈਣ ਜੀ ਦਾ ਸ਼ਾਸਨ ਰਿਹਾ ਸੀ, ਸਾਰਿਆਂ ਨੂੰ ਜ਼ਮੀਨਾਂ, ਸਾਰਿਆਂ ਦੇ ਨਾਲ ਇੰਪਲੋਇਮੈਂਟ, ਜੋ ਬੈਕਲੌਗ ਸੀਗਾ ਟੀਚਰਸ ਦਾ, ਐਸਸੀ ਐਸਟੀ ਦਾ, ਓਬੀਸੀ ਦਾ, ਮਿਨੋਰਟੀਜ਼ ਦਾ, ਸਾਰਿਆਂ ਨੂੰ ਕਲੀਅਰ ਕੀਤਾ, ਹਰ ਇੱਕ ਦੇ ਹੱਕ ਦੀ ਗੱਲ। ਹੁਣ ਵੀ ਤੁਸੀਂ ਜੇ ਯੂਪੀ 'ਚ ਜਾ ਕੇ ਦੇਖੋ, ਮੈਂ ਥੋੜਾ ਆਊਟ ਆਫ the topic ਗੱਲ ਕਰ ਰਹੀ ਹਾਂ, ਯੂਪੀ 'ਚ ਜਾ ਕੇ ਦੇਖੋ ਤੇ ਜਿੱਥੇ ਜਿੱਥੇ ਜਿਨ੍ਹਾਂ ਦੀ ਜਿੰਨੀ ਪੋਪੂਲੇਸ਼ਨ ਹੈਗੀ ਨਾ, ਉੱਥੇ ਉੱਥੇ ਉਹਨਾਂ ਨੂੰ ਉਸ ਏਰੀਆ 'ਚ ਬਹਾਲ ਉਹਦੇ ਰਿਪਰੈਜ਼ੈਂਟੇਟਿਵ ਨੂੰ ਟਿਕਟ ਦਿੱਤੀ। ਸਭ ਤੋਂ ਜ਼ਿਆਦਾ ਮੁਸਲਿਮ ਬਹਾਲ ਜਿਹੜੇ ਏਰੀਆ ਸੀਗੇ, ਉੱਥੇ ਮੁਸਲਿਮ ਰਿਪਰੈਜ਼ੈਂਟੇਟਿਵ ਨੂੰ ਦਿੱਤੀ। ਜਿੱਥੇ ਜਨਰਲ ਦੇ ਲੋਕ ਸਭ ਤੋਂ ਜ਼ਿਆਦਾ ਸੀਗੇ, ਉੱਥੇ ਜਨਰਲ ਦੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਉਮੀਦਵਾਰ ਘੋਸ਼ਿਤ ਕੀਤਾ। ਤੇ ਇੱਥੇ ਸਰਵਜਨਾਂ ਦੀ ਗੱਲ ਕਰ ਰਹੇ ਨਾ, ਪੂਰੇ ਸਾਰਿਆਂ ਨੂੰ ਲੈ ਕੇ ਚੱਲ ਰਹੇ। ਤੇ ਮੈਨੂੰ ਲੱਗ ਰਿਹਾ ਕਿ ਇਹੋ ਜਿਹੇ ਓਪਰਚੁਨਿਟੀਜ਼ ਦੇਣਾ ਬਹੁਤ ਜ਼ਰੂਰੀ ਹੈ ਔਰ ਬੀਐਸਪੀ ਦਾ ਸਟੈਂਡ ਹੈ, ਕਿਉਂਕਿ ਤੁਸੀਂ ਕਾਂਗਰਸ ਦਾ ਵੀ ਕਰਨੀ ਦੇਖ ਲਈ, ਤੁਸੀਂ ਬੀਜੇਪੀ ਦੀ ਵੀ ਦੇਖ ਲਈ, ਦੋਨਾਂ ਤੋਂ ਲੱਤਾਂ ਖਾ ਲਈਆਂ। ਚੇਂਜ ਲਿਆਓ ਨਾ ਯਾਰ, ਕਦੋਂ ਲਿਆਓਗੇ? ਕਦੋਂ ਉਸ ਚੀਜ਼ ਨੂੰ ਇਹੀ ਸੋਚੋਗੇ ਇਹ ਤੇ ਗਰੀਬਾਂ ਦੀ ਪਾਰਟੀ ਆ, ਇਹ ਤਾਂ ਦਲਿਤਾਂ ਦੀ ਪਾਰਟੀ ਹੈ? ਨੋ, ਇਸ ਨੈਰੇਟਿਵ ਤੋਂ ਬਾਹਰ ਆਓ। ਇਦਾਂ ਨਹੀਂ ਹੈਗਾ। ਸਭ ਨੂੰ ਓਪਰਚੁਨਿਟੀ ਦਿੱਤੀ ਹੈ, ਅਸੀਂ ਸਾਰਿਆਂ ਦੇ ਨਾਲ ਖੜਦੇ ਹਾਂ। ਔਰ ਬੀਐਸਪੀ ਦਾ ਆਪਣਾ ਕਲੀਅਰ ਸਟੈਂਡ ਹੈਗਾ ਕਿ ਦੋਨਾਂ ਨੂੰ ਦੇਖ ਲਿਆ, ਹੁਣ ਇਹਨੂੰ ਦੇਖੋ। ਇਹ ਕੰਮ ਕਰਕੇ ਉਹ ਦਿਖਾਊਗੀ ਜੋ ਧਰਾਤਲ ਤੇ ਲੋਕ ਫੇਸ ਕਰ ਰਹੇ ਨੇ। ਔਰ ਇਹ ਪਾਰਟੀ ਬੇਈਮਾਨੀ ਨਹੀਂ ਕਰਦੀ, ਇਹ ਪਾਰਟੀ ਚੋਰੀ ਨਹੀਂ ਕਰਦੀ। ਇਹ ਪਾਰਟੀ ਦੀ ਚੋਰੀ, ਬੇਈਮਾਨੀ, ਝੂਠਾ ਕੰਮ ਕਰਦੀ ਹੁੰਦੀ, ਇਲੈਕਟਰਲ ਬੌਂਡਸ 'ਚ ਉਹਦਾ ਵੀ ਨਾਂ ਹੁੰਦਾ।
ਤਾਂ ਬਹੁਤ ਸਾਰੀਆਂ ਜਦੋਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਸਟੂਡੈਂਟ ਪੋਲਿਟਿਕਸ 'ਚ ਨੌਜਵਾਨ ਚਿਹਰੇ ਨਿਕਲ ਕੇ ਆਉਂਦੇ ਆ ਨਾ, ਚਾਹੇ ਕਨਈਆ ਕੁਮਾਰ ਦੀ ਉਦਾਹਰਨ ਸੀ, ਜਗਨੇਸ਼ ਮਵਾਨੀ ਹੋ ਗਏ, ਹੋਰ ਬਹੁਤ ਸਾਰੇ ਨੇ, ਤੁਸੀਂ ਵੀ ਉਹਨਾਂ 'ਚ ਇੱਕ ਆ। ਉਦੋਂ ਪਾਰਟੀਆਂ ਇਹ ਨਹੀਂ ਸ਼ੁਰੂ ਕਰ ਦਿੰਦੀਆਂ ਕਿ ਇਹ ਚੰਗਾ ਬੁਲਾਰਾ ਵੀ ਹੈ, ਚਿਹਰਾ ਵੀ ਚੰਗਾ ਬਣ ਗਿਆ, ਕਿਉਂ ਨਾ ਅਸੀਂ ਆਪਣੀ ਪਾਰਟੀ ਵੱਲੋਂ ਟਿਕਟ ਦੇ ਦਈਏ? ਤੁਹਾਡੇ ਤੱਕ ਕਿਸੇ ਨੇ ਅਪਰੋਚ ਕੀਤੀ?
ਅਪਰੋਚਾਂ ਤਾਂ ਦੇਖੋ ਬਥੇਰੀਆਂ ਆਉਂਦੀਆਂ ਨੇ, ਉਹ ਹੁਣ ਤੋਂ ਨਹੀਂ ਆ ਰਹੀ, ਪਿਛਲੇ ਦੋ ਤਿੰਨ ਸਾਲਾਂ ਤੋਂ ਆ ਰਹੀਆਂ ਨੇ ਬਹੁਤ। ਲੇਕਿਨ ਮੇਰਾ ਆਲਵੇਜ਼ ਇੱਕ ਵਿਜ਼ਨ ਸੀਗਾ ਕਿ ਮੈਂ ਪਹਿਲੇ ਆਪਣਾ ਘਰ ਮਜ਼ਬੂਤ ਕਰਨਾ। ਜਿਹੜੀ ਪਾਰਟੀ ਫਰੀਡਮ ਦਊਗੀ, ਜੋ ਪਾਰਟੀ ਦੇ ਵਿੱਚ ਤੁਹਾਡਾ ਸਟੈਂਡ ਹੋਊਗਾ, ਜਿੱਥੇ ਤੁਸੀਂ ਆਪਣੇ ਅਧਿਕਾਰਾਂ ਦੀ ਗੱਲ ਕਰ ਸਕਦੇ ਹੋ ਔਰ ਜਿੱਥੇ ਦੇਖ ਰਹੇ ਹੋ ਕਿ ਹਿੱਸੇਦਾਰੀ ਦੀ ਬਰਾਬਰ ਗੱਲ ਕੌਣ ਕਰ ਰਿਹਾ, and this is that B S P ਜਿਹੜੀ ਉਹ ਪਾਰਟੀ ਹੈਗੀ ਹੈ। ਐਂਡ ਮੈਂ ਦਿਲ ਤੋਂ ਚੁਣਿਆ, ਮੈਨੂੰ ਕੋਈ ਪ੍ਰੈਸ਼ਰ ਥੋੜ੍ਹੀ ਕੀਤਾ ਹੈ ਕਿਸੇ ਨੇ, ਫੋਰਸ ਥੋੜ੍ਹੀ ਕੀਤਾ। ਮੈਨੂੰ ਲੱਗਦਾ ਕਿ ਜੋ ਇੱਕ ਮੂਵਮੈਂਟ ਹੈਗਾ ਜੋ ਸੁਤੰਤਰਤਾ ਤੋਂ ਸੁਤੰਤਰਤਾ ਤੋਂ ਪਹਿਲੇ ਸਮਾਨਤਾ ਦੀ ਗੱਲ ਕਰਦਾ ਹੈ, ਇਕੁਆਲਿਟੀ ਦੀ ਗੱਲ ਕਰਦਾ ਹੈ, that is B S P. ਮੈਨੂੰ ਲੱਗਦਾ ਕਿ ਇੱਥੇ ਉਹ ਚੀਜ਼ਾਂ ਜੋ ਨਹੀਂ ਕਰ ਪਾਈ ਜਾਂ ਜੋ ਮੇਰਾ ਵਿਜ਼ਨ ਹੈਗਾ, ਉਹ ਸਾਰੀ ਚੀਜ਼ਾਂ ਪੂਰੀ ਹੋ ਸਕਦੀਆਂ।
ਜੇ ਅਸੀਂ ਅੱਜ ਮੰਨ ਕੇ ਚੱਲੀਏ ਕਿ ਸਾਡੀ ਹੁਣ ਗੱਲ ਫਿਊਚਰ ਐਮਪੀ ਨਾਲ ਹੋ ਰਹੀ ਆ, ਤਾਂ ਚੰਡੀਗੜ੍ਹ ਨੂੰ ਤਰਸ ਰਹੇ ਆ ਪੰਜਾਬ ਦੇ ਲੋਕ, ਤੇ ਚੰਡੀਗੜ੍ਹ ਪੰਜਾਬ ਦਾ ਹਿੱਸਾ ਪੱਕੇ ਤੌਰ ਤੇ ਬਣਾਉਣ ਦੇ ਲਈ ਜੇ ਚੁਣੇ ਜਾਂਦੇ ਹੋ, ਇਕੱਲੇ ਲੜ ਲਓਗੇ ਲੜਾਈ?
ਕਿਉਂ ਨਹੀਂ ਲੜੂੰਗੀ? ਇਕੱਲੇ ਥੋੜ੍ਹੀ ਲੜੂੰਗੀ। ਜਿਹੜੇ ਲੋਕੀ ਮੇਰੇ ਨਾਲ ਮੈਨੂੰ ਵੋਟ ਪਾਣਗੇ, ਉਹ ਮੇਰੀ ਤਾਕਤ ਹੋਊਗੀ, ਉਹ ਮੇਰੀ ਹਿੰਮਤ ਹੋਊਗੀ। ਉਹਨਾਂ ਸਾਰਿਆਂ ਦੇ ਨਾਮ ਤੇ ਮੈਂ ਤਾਂ ਇਹ ਵੀ ਖੁੱਲ੍ਹੇ ਆਮ ਕਹਿ ਰਹੀ ਹਾਂ, ਔਰ ਇਹ ਨੈਰੇਟਿਵ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਨੂੰ ਇੱਕ ਬ੍ਰੇਕ ਕਰਦੀ ਹਾਂ ਕਿ ਨੈਵਰ ਕਾਲ ਸੰਸਦ ਸਾਹਿਬ, ਐਮਪੀ ਸਾਹਿਬ, ਮੰਤਰੀ ਸਾਹਿਬ, ਐਮਐਲਏ ਸਾਹਿਬ, ਤੁਹਾਡੇ ਨੌਕਰ ਨੇ ਸਾਰੇ, ਜਿਨ੍ਹਾਂ ਨੂੰ ਤੁਸੀਂ ਚੁਣ ਕੇ ਭੇਜਦੇ ਹੋ। ਔਰ ਮੈਂ ਤੁਹਾਡੀ ਸੇਵਾਦਾਰ ਜਾਂ ਨੌਕਰ ਹਾਂ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ। ਜੋ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਜਨਤਾ ਦੇ, ਜਨਤਾ ਮਾਲਿਕ ਆ, ਜਨਤਾ ਜੋ ਕਹੂਗੀ ਅਸੀਂ ਉਹ ਕਰਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਨਾਲ ਇਹ ਸਭ ਖੜ੍ਹੇ ਹੈ, ਔਰ ਜੇ ਮੇਰੇ ਨਾਲ ਖੜ੍ਹੇ ਆ, ਬਾਕੀ ਤੁਸੀਂ ਮੇਰੀ ਲੜਾਈ ਲੜਨ ਦਾ ਤਰੀਕਾ ਦੇਖਿਆ, ਪਿੱਛੇ ਮੈਂ ਹਟਦੀ ਨਹੀਂ, ਤੁਹਾਡੇ ਫਰਜ਼ੀ ਪਰਚਿਆਂ ਤੋਂ ਮੈਂ ਡਰਦੀ ਨਹੀਂ, ਪੜ੍ਹੀ ਲਿਖੀ ਮੈਂ ਹੈਗੀ ਹਾਂ, ਹਰ ਚੀਜ਼ 'ਤੇ ਸਾਹਮਣਾ ਕਰੂੰਗੀ। ਹਰ ਚੀਜ਼ ਜੋ ਚੰਡੀਗੜ੍ਹ ਪੰਜਾਬ ਦੇ ਮੁੱਦੇ ਹੋ ਗਏ, ਉਹਨਾਂ ਨੂੰ ਪਿਆਰ ਨਾਲ ਬਹਿ ਕੇ ਹੱਲ ਕਰਾਂਗੇ, ਜੋ ਪੋਜ਼ੀਟਿਵ ਆਊਟਲੁੱਕ ਹੋਊਗਾ ਉੱਤੇ ਕੰਮ ਕਰਾਂਗੇ। ਔਰ ਰਹੀ ਗੱਲ ਚੰਡੀਗੜ੍ਹ ਦੇ ਮੁੱਦਿਆਂ ਦੀ, EMPLOYMENT ਤੋਂ ਲੈ ਕੇ ਹੈਲਥ ਤੋਂ ਲੈ ਕੇ ਜੋ ਗ੍ਰੀਨ ਸਿਟੀ ਜੋ ਬੀਜੇਪੀ ਔਰ ਕਾਂਗਰਸ ਇੱਕ ਲੈਂਸ ਦਿਖਾਉਂਦੀ ਹੈ, ਤੁਸੀਂ ਪਿੰਡਾਂ 'ਚ ਨਹੀਂ ਜਾ ਰਹੇ, ਜੋ ਚੰਡੀਗੜ੍ਹ ਦੇ ਆਲੇ ਦੁਆਲੇ ਦੀ ਪੈਰੀਫੇਰੀ ਵਿੱਚ ਜਿਹੜੇ ਪਿੰਡ ਨੇ, ਤੁਸੀਂ ਕਲੋਨੀਆਂ 'ਚ ਜਾ ਕੇ ਹਾਲਤ ਨਹੀਂ ਦੇਖੀ? ਤੁਸੀਂ ਨਰੇਗਾ ਬੀਬੀਆਂ ਨਹੀਂ ਦੇਖੀ ਕਿ ਕਿੰਨੀਆਂ ਬਿਮਾਰੀਆਂ ਲੱਗੀਆਂ ਉਹਨਾਂ ਨੂੰ, ਕੀ ਹਾਲਤ ਹੋ ਰਹੇ ਨੇ ਉਹਨਾਂ ਦੇ? ਤੁਸੀਂ ਇਗਨੋਰ ਕਰਤਾ, ਤੁਸੀਂ ਖਾਲੀ ਇੱਕ ਲੈਂਸ ਦੇਖ ਰਹੇ ਹੋ। Come see through our lens also, ਸਾਡੀ ਪਲਾਈਟ ਵੀ ਸੁਣੋ, ਉਹਨਾਂ ਗਰੀਬਾਂ ਦੀ ਵੀ ਚੀਜ਼ਾਂ ਦੇਖੋ। And that is the important issue ਜੋ ਮੈਂ ਕੱਲ੍ਹ ਇੱਕ ਟੀਮ ਨਾਲ ਬੈਠੀ ਸੀਗੀ, ਨੀਡ ਬੇਸਡ ਚੇਂਜ ਜੋ ਤੁਸੀਂ ਕਹਿ ਰਹੇ ਹੋ।
ਹਰ ਟਾਈਮ ਨਾ ਉਹਨਾਂ ਦੇ ਦਿਲ ਦੇ ਅੰਦਰ ਇੱਕ ਡਰ ਹੈ ਚੰਡੀਗੜ੍ਹ ਦੀ ਜਨਤਾ ਦੇ ਅੰਦਰ ਕਿ ਅਸੀਂ ਥੋੜਾ ਬਹੁਤ ਮੋਡੀਫਿਕੇਸ਼ਨ ਕਰ ਲਿਆ ਘਰਾਂ ਦੇ ਵਿੱਚ, ਉਹਦੇ ਬਾਅਦ ਸਰਕਾਰਾਂ ਬੁਲਡੋਜ਼ਰ ਚਲਾਉਣ ਲੱਗ ਪੈਂਦੀਆਂ। ਕਦੀ ਤਾਂ ਕਹਦੇ ਹਾਂਜੀ ਹੋ ਗਿਆ ਲੀਗਲਾਈਜ਼, ਉਹਦੇ ਬਾਅਦ ਤੁਸੀਂ ਪਾਸਾ ਪਾਸਾ ਪਲਟ ਦਿੰਦੇ ਹੋ। ਇਹ ਸਾਰੀ ਚੀਜ਼ਾਂ ਡਰਾਮਾ ਨਹੀਂ ਚੱਲੂਗਾ। Doctor Ritu Singh make sure ਕਰੂਗੀ, ਇਨਸ਼ੋਰ ਕਰੂਗੀ ਜਿਹਦੀ ਜਿਹਦੀ ਜੋ ਪ੍ਰੋਬਲਮ ਹੈਗੀ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਪੂਰਾ ਕਰਨਾ। ਜੇ ਮੈਨੂੰ ਚੁਣ ਕੇ ਭੇਜਦੇ ਨੇ ਔਰ ਮੈਂ ਇਹ ਸਾਰੀ ਚੀਜ਼ਾਂ ਪੂਰੀਆਂ ਕਰੂੰਗੀ। ਮੈਂ ਇਹ ਬੀਜੇਪੀ ਜੋ ਜਾਂ ਪੁਰਾਣੀ ਸਰਕਾਰ ਜੋ ਰਹੀ ਹੈ ਕਾਂਗਰਸ, ਉਹਨਾਂ ਦੇ ਵਾਂਗ ਹੱਥ ਨਹੀਂ ਚੁੱਕੂੰਗੀ ਕਿ ਨੋ, ਮੇਰੀ ਜ਼ਿੰਮੇਵਾਰੀ ਨਹੀਂ ਹੈ, ਪ੍ਰਾਈਵੇਟ ਪਲੇਅਰਸ ਲਿਆਓ, ਠੇਕੇ ਤੇ ਦੇ ਦਿਓ, ਕੰਟਰੈਕਟ ਤੇ ਦੇ ਦਿਓ, ਇਹ ਦੇਖਣਗੇ। ਨੋ, ਇਹ ਨੈਰੇਟਿਵ ਨੂੰ ਬ੍ਰੇਕ ਕਰਕੇ ਲੋਕਾਂ ਦੀ ਸਰਕਾਰ, ਲੋਕਾਂ ਦੀ ਚੁਣੀ ਹੋਈ, ਲੋਕਾਂ ਲਈ ਕੰਮ ਕਰੂਗੀ, ਉਹ ਡਾਕਟਰ ਰਿਤੂ ਸਿੰਘ ਕਰੂਗੀ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤਾਂ ਸਾਡੇ ਨਾਲ ਡਾਕਟਰ ਰੀਤੂ ਸਿੰਘ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਹੁਣ ਦਲੇਰੀ ਦੇ ਨਾਲ ਮੁੱਦੇ ਚੁੱਕਣ ਦਾ ਮਾਦਾ ਕਿਸੇ ਕਿਸੇ 'ਚ ਹੁੰਦਾ ਹੈ। ਹੁਣ ਦੇਖਦੇ ਹਾਂ, ਇਹਨਾਂ ਨੇ ਕਹਿ ਦਿੱਤਾ ਕਿ ਮੈਨੂੰ ਪਰਚਿਆਂ ਤੋਂ ਡਰ ਨਹੀਂ ਲੱਗਦਾ, ਇਸ ਸਿਆਸਤ ਤੋਂ ਡਰ ਨਹੀਂ ਲੱਗਦਾ, ਤੇ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਚੰਡੀਗੜ੍ਹ ਦੀ ਜਨਤਾ ਇਹਨਾਂ ਨੂੰ ਕਿੰਨਾ ਕੁ ਹੁੰਗਾਰਾ ਦਿੰਦੀ ਹੈ। ਇਹ ਬਸਪਾ ਦੇ ਉਮੀਦਵਾਰ ਨੇ ਚੰਡੀਗੜ੍ਹ ਤੋਂ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.